ਮੌਤ ਦਾ ਡਰ ਤੁਹਾਨੂੰ ਰਹੇ ਹੀ ਨਾ। ਦਿਖਾਇਆ, ਮੌਤ ਦਾ ਡਰ ਦਿਖਾਇਆ ਜਾ ਸਕਦਾ। ਮੌਤ ਆਤਮਾ ਦੀ ਤਾਂ ਹੁੰਦੀ ਹੋਈ ਨਹੀਂ ਹੈ। ਕਿਹਨੇ ਮੰਨ ਲਿਆ ਵੀ ਮਰਦਾ ਹੈ? ਆਤਮਾ ਕਦ ਮਰਦੀ ਹੈ? ਇਹ ਨਹੀਂ ਮਰਦੀ ਹੁੰਦੀ। ਖੈਰ, ਸਾਇੰਸ ਦਾ Gurbani ਨਾਲ ਕੋਈ ਸੰਬੰਧ ਨਹੀਂ। Gurbani ਸਾਇੰਸ ਦੇ ਵਿਰੁੱਧ ਹੈ। ਜਿਹੜੇ ਲੋਕ ਕਹਿੰਦੇ ਨੇ ਬਾਣੀ ਸਾਇੰਟੀਫਿਕ ਹੈ, ਉਹ ਸ਼ਾਇਦ ਉਹਨਾਂ ਨੂੰ Gurbani ਦੀ ਸਮਝ ਨਹੀਂ ਹੈ। ਸਾਇੰਸ ਦੀ ਅੱਜ ਜਿਹੜੀ ਸਾਇੰਸ ਹੈ, ਕੱਲ੍ਹ ਨੂੰ ਰਹਿਣੀ ਨਹੀਂ। Gurbani ਅੱਜ ਵੀ ਇਹੀ ਹੈ, ਇਹ ਚਾਰਾਂ ਯੁੱਗਾਂ 'ਚ ਇੱਕੋ ਹੀ ਰਹਿੰਦੀ ਹੈ। ਮਾਇਆ 'ਚ ਤਿੰਨ ਯੁੱਗ ਨੇ, ਚਲੋ ਚੌਥੇ ਤਾਂ ਆਪਾਂ ਗੱਲ ਕਾਹਨੂੰ ਕਰੀਏ, ਮਾਇਆ ਤੇ ਪਰੇ ਆ ਉਹ। ਇਹ ਤਿੰਨਾਂ ਕਾਲਾਂ 'ਚ ਇਹ ਬਾਣੀ ਨਹੀਂ ਬਦਲਦੀ, ਸਾਇੰਸ ਬਦਲਦੀ ਰਹਿੰਦੀ ਹੈ। ਸਾਇੰਸ ਤਾਂ ਰੋਜ਼ ਬਦਲਦੀ ਹੈ। ਇਹ ਜਿੱਥੇ ਤੱਕ ਖੋਜ ਕਰਨੀ ਸੀ, ਖੋਜ ਪੂਰੀ ਹੋ ਚੁੱਕੀ Gurbani ਦੀ, ਅੱਗੇ ਖੋਜ ਦੀ ਲੋੜ ਨਹੀਂ ਹੈ। ਭਗਤਾਂ ਨੇ ਜਿੰਨੀ ਖੋਜ ਕਰਨੀ ਸੀ, ਸੰਸਾਰ ਨੂੰ ਉਨੀ ਲੋੜ ਹੈ। ਸੰਸਾਰ ਤੋਂ ਛੁੱਟਣ ਦੀ ਵਿਧੀ ਹੈ ਇਹ ਸਿਰਫ, ਇਹ ਪੂਰੀ ਹੈ, ਇਹ 'ਚ ਕੋਈ ਲੋੜ ਨਹੀਂ ਹੋਰ। ਸਾਇੰਸ ਦੀ ਤਾਂ ਰੋਜ਼ ਲੋੜ ਹੈ, ਖੋਜ ਦੀ ਨਵੀਂ ਹੁੰਦੀ ਰਹਿੰਦੀ ਹੈ। ਉਹ ਇੱਕ ਰਾਹ ਦੇ ਪੜਾਅ ਅਜੋ ਰਾਹ ਚੱਲੀ ਹੈ। ਸਾਇੰਸ ਦੇ ਜੋ 2 ਮਹੀਨੇ ਦਾ ਜਵਾਕ ਹੈ, ਜਿਹੜਾ ਹੁਣ ਤੁਰਨ ਲੱਗਿਆ, ਮਸਾਂ ਰੁੜਦਾ ਰਿਹਾ ਹੁਣ ਤਾਈਂ, ਇਹ ਪੂਰਾ ਮੈਚੁਰ ਹੈ। ਸਾਇੰਸ ਦੀ ਇਹਦੇ ਨਾਲ ਕੀ ਉਹ Gurbani ਦਾ ਉਹ ਗੱਲਾਂ ਸਾਇੰਸ ਦੀਆਂ ਦੱਸਤੀਆਂ ਜਿੱਥੇ ਜੋ ਸਾਇੰਸ ਪੁੱਜੀ ਉਹਦੀ ਹੈ, ਪਹਿਲਾਂ ਹੀ ਦੱਸਤੀਆਂ। ਪਤਾ ਲਾ ਪਤਾ ਲੱਖ ਕਹਿ ਕੇ ਸਾਚੇ ਤੋਂ ਪਵਨਾ ਪਿਆ, ਪਵਨਾ ਤੇ ਚੱਲ ਹੋਏ। ਸਾਇੰਸ ਤਾਂ ਅਜੇ ਉੱਥੇ ਪਹੁੰਚੀ ਵੀ ਹੈ ਨਹੀਂ। ਔਰ ਉਹਨਾਂ ਨੇ ਦੱਸਿਆ, ਥੋੜਾ ਜਿਹਾ ਹੀ ਦਿਖਾਇਆ। ਉਹ ਕਹਿੰਦੇ ਇੱਧਰ ਲੋੜ ਨਹੀਂ ਸਾਨੂੰ ਜ਼ਿਆਦਾ ਬੋਲਣ ਦੀ, ਤਾਂ ਕਿ ਇਹ ਗੱਲਾਂ ਕਥੀਆਂ ਨਾ ਜਾਏ। ਜੇ ਅਸੀਂ ਇਹ ਕਥਨ ਕਰਨ ਲੱਗੀਏ, ਸਾਡਾ ਵਿਸ਼ਾ ਰਹਿ ਜਾਊਗਾ। ਜੇ ਸਾਇੰਸ ਦੀ ਗੱਲ ਕਰਨ ਲੱਗੀਏ, ਸਾਰਾ ਵਿਸ਼ਾ ਸਾਡਾ ਵਿਸ਼ਾ ਰਹਿ ਜਾਊਗਾ। ਅਸੀਂ ਆਪਣੇ ਵਿਸ਼ੇ ਦੀ ਗੱਲ ਕਰੀਏ, ਸਾਇੰਸ ਦੀ ਕਿਉਂ ਕਰੀਏ? ਸਿਰਫ ਇੰਨੀ ਗੱਲ ਕਰਨੀ ਹੈ, ਜਿਹੜੇ ਲੋਕ ਭੁਲੇਖਾ ਪਾ ਰਹੇ ਨੇ ਇਹਨੂੰ ਸਾਇੰਟੀਫਿਕ ਕਹਿ ਕੇ, ਉਹ ਮੂਰਖ ਨੇ, ਤਾਂ ਕਿ ਦੂਏ ਪਾਸੇ ਨੂੰ ਕਿਤੇ ਲੈ ਜਾਣ ਬੰਦਿਆਂ ਨੂੰ। ਸਾਇੰਸ ਦੇ ਵਿੱਚ ਤਾਂ ਵਿਨਾਸ਼ ਹੈ, ਵਿਕਾਸ ਕਿੱਥੇ ਹੈ? ਉਹ ਵਿਕਾਸ ਜਿਹੜੀਆਂ ਸਰਕਾਰਾਂ ਵਿੱਚ ਵਿਨਾਸ਼ ਛੁਪਿਆ ਹੋਇਆ। ਜਿੰਨਾ ਵਿਕਾਸ ਹੋਇਆ, ਓਨਾ ਵਿਨਾਸ਼ ਵੀ ਹੋ ਰਿਹਾ ਰੋਜ਼। ਕਾਰਾਂ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੀਆਂ ਨੇ, ਰੇਲਾਂ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੀਆਂ ਨੇ, ਹਵਾਈ ਜਹਾਜ਼ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੇ ਨੇ। ਹੋ ਨਹੀਂ ਰਿਹਾ। ਬਿਜਲੀ ਦਾ ਐਕਸੀਡੈਂਟ ਹੋ ਰਿਹਾ, ਵਿਨਾਸ਼ ਹੋ ਰਿਹਾ। ਵਿਕਾਸ ਵਿੱਚ ਹੀ ਵਿਨਾਸ਼ ਹੁੰਦਾ ਛੁਪਿਆ ਹੋਇਆ, ਪਰ ਉਹ ਤਾਂ ਬਚਿਆ ਨਹੀਂ ਜਾ ਸਕਦਾ, ਹੁਣ ਬਚਿਆ ਨਹੀਂ ਜਾ ਸਕਦਾ ਕਿ ਮਰਨਾ ਦਾ ਹੁਕਮ ਹੈ। ਹੁਣ ਆਦਮੀ ਇੰਨਾ ਇਹਦਾ ਅਧੀਨ ਹੋ ਗਿਆ, ਗੁਲਾਮ ਹੋ ਗਿਆ, ਬਚਿਆ ਨਹੀਂ ਜਾ ਸਕਦਾ, ਹੁਣ ਮੁਸ਼ਕਲ ਹੋ ਗਿਆ। ਆਦਮੀ ਜਦ ਦੁਖੀ ਹੋ ਜਾਂਦਾ ਨਾ ਇਹ ਤੇ ਸਾਇੰਸ ਤੇ, ਫਿਰ ਜੰਗਲ 'ਚ ਫਿਰ ਚਲਿਆ ਜਾਂਦਾ ਦੁਖੀ ਹੋ ਕੇ।
ਇਹ ਵਿਕਾਸ ਜਿਹੜਾ ਵਿਕਾਸ ਹੈ, ਆਦਮੀ ਦੇ ਜਿਹੜੀ ਹੈ ਨਾ ਸਕੂਨ, Peace ਆਫ Mind, ਇਹ ਖਾ ਗਿਆ ਸਾਰਾ। ਅੱਜ ਆਦਮੀ ਜਿੰਨਾ ਪਰੇਸ਼ਾਨ ਪਹਿਲਾਂ ਨਹੀਂ ਸੀ। ਵਿਕਾਸ ਹੋਇਆ, ਵਿਕਾਸ ਖਾ ਗਿਆ ਹੈ। Nanak ਭਗਤਾਂ ਸਦਾ ਵਿਕਾਸ।
ਵਿਗਾਸ।
ਵਿਕਾਸ ਕੀ ਹੁੰਦਾ? ਨਿਸ਼ਚਿੰਤ ਅਵਸਥਾ, ਕੋਈ ਫਿਕਰ ਨਹੀਂ ਜਿੱਥੇ, ਉਹ ਵਿਕਾਸ ਹੈ। ਇਹ ਤਾਂ ਫਿਕਰਾਂ ਦੀ ਪੰਡ ਸਾਡੇ ਤੇ ਰੱਖੀ ਹੋਈ ਹੈ। ਜਿੰਨਾ ਵਿਕਾਸ ਹੈ ਉਨੀ ਚਿੰਤਾਵਾਂ ਜ਼ਿਆਦਾ ਨੇ। ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਦੀਆਂ ਗੋਲੀਆਂ ਖਾਂਦੇ ਨੇ ਲੋਕ। ਨਸ਼ਾ ਦੇ ਖਿਲਾਫ ਪ੍ਰਚਾਰ ਆ, ਨਸ਼ਾ ਨੀਂਦ ਦੀ ਗੋਲੀ ਨਸ਼ਾ ਹੀ ਹੁੰਦੀ, ਹੋਰ ਕੀ ਹੁੰਦੀ? ਰੋਟੀ ਨਾ ਮਿਲੇ, ਨੀਂਦ ਦੀ ਗੋਲੀ ਜ਼ਰੂਰ ਚਾਹੀਦੀ ਹੈ, ਨਹੀਂ ਨੀਂਦ ਨਹੀਂ ਆਉਣੀ। ਇਹ ਕਿਉਂ ਨਹੀਂ ਹੈ? ਇਹ ਵਿਕਾਸ ਦੀ ਦੇਣ ਹੈ। ਵਿਕਾਸ ਦੀ ਦੇਣ ਕੀ ਹੈ? ਪਰੇਸ਼ਾਨੀ। ਵਿਕਾਸ ਦੀ ਕੀ ਦੇਣ ਹੈ? ਪਰੇਸ਼ਾਨੀ। ਵਿਕਾਸ ਦੀ ਕੀ ਦੇਣ ਹੈ? ਚੈਨ, ਅਮਨ। ਅਮਨ ਔਰ ਚੈਨ ਵਿਕਾਸ ਦੀ ਦੇਣ ਹੈ, ਵਿਕਾਸ ਦੀ ਦੇਣ ਬਿਲਕੁਲ ਨਹੀਂ ਹੋ ਸਕਦਾ। ਵਿਕਾਸ ਔਰ ਵਿਕਾਸ ਆਪਾ ਵਿਰੋਧੀ ਦੋ ਗੱਲਾਂ ਨੇ, ਭਾਵੇਂ ਦੋਵੇਂ ਇਕੱਠੇ ਰਹਿੰਦੇ ਨੇ। ਮਾਇਆ ਬ੍ਰਹਮ ਰਵੈ ਸਦ ਸੰਗ। ਬ੍ਰਹਮ ਔਰ ਮਾਇਆ ਹਰ ਵਕਤ ਇਕੱਠੇ ਰਹਿੰਦੇ ਨੇ, ਪਰ ਮਾਇਆ ਦਾ ਜਿਹੜਾ ਗਿਆਨ ਹੈ ਉਹ ਬ੍ਰਹਮ ਦੇ ਗਿਆਨ ਤੋਂ ਉਲਟ ਹੈ, ਉਹ ਨਾਸਵੰਤ ਹੈ। ਮਾਇਆ ਦਾ ਗਿਆਨ ਨਾਸਵੰਤ ਹੈ, ਮਾਇਆ ਨਾਸਵੰਤ ਹੈ। ਜਿਹੜੀ ਚੀਜ਼ ਹੈ ਨਾਸਵੰਤ ਹੈ, ਉਹਦੀ ਸੰਗਤ ਕਰਕੇ ਨਾਸ ਕਰਨਾ, ਨਾਸ ਹੋਊ ਉਹਦੇ ਨਾਲ ਕੀ ਹੋਊ? ਵਿਨਾਸ਼ਕਾਰੀ ਹੈ ਮਾਇਆ ਦਾ ਗਿਆਨ। ਐਸੇ ਐਸੇ ਬੰਬ ਨੇ ਇੱਕ ਇੱਕ ਕਰੋੜ ਆਦਮੀ ਦੀ ਜਾਨ ਲੈ ਸਕਦੇ ਨੇ, ਫਿਰ ਵਿਨਾਸ਼ਕਾਰੀ ਹੋਇਆ ਨਾ। ਤਾਂ ਵਿਨਾਸ਼ਕਾਰੀ ਚੀਜ਼ ਹੈ। ਆਦਮੀ ਨੇ ਆਦਮੀ ਨੂੰ ਮਰਨ ਦਾ ਬਣਾਇਆ ਹੈ, ਵਿਕਾਸ ਹੈ ਕਿ ਵਿਨਾਸ਼ ਹੈ? ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੁਣ ਤਾਂ ਹੀ। ਜਾਂ ਬਣਾਇਆ ਸੀ ਜਾਣਦੀ ਸੀ ਅਕਲ ਵੀ ਚਿੰਤਾ ਦਾ ਵਿਸ਼ਾ ਬਣ ਜੂਗਾ। ਹਾਂਜੀ,
ਮਹੱਲਾ ਦੂਜਾ। ਜੇ 100 ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਆ ਦੇਖੋ, ਦੂਜੇ ਮਹੱਲੇ ਨੇ ਉਹੀ ਗੱਲ ਕਲੀਅਰ ਕੀਤੀ ਹੈ ਜਿਹੜੀ ਪਹਿਲੀ। ਗੁਰ ਫੇਰ ਲਫ਼ਜ਼ ਆ ਗਿਆ ਦੁਬਾਰਾ। ਦੂਜੇ ਮਹੱਲੇ ਦਾ ਸ਼ਲੋਕ ਇਹ ਆਇਆ ਕਿ ਉਤਲੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਪੰਜਵੇਂ ਪਾਤਸ਼ਾਹ ਨੇ ਲਿਖੀ ਹੈ ਬਾਣੀ। ਜੇ Guru Nanak ਨੇ ਸ਼ਲੋਕ ਉਦੋਂ ਨਾਲ ਲਿਖਿਆ ਹੁੰਦਾ, ਦੂਜੇ ਮਹੱਲੇ ਦਾ ਸ਼ਲੋਕ ਕਿਵੇਂ ਆ ਗਿਆ ਵਿੱਚ? ਦੂਜਾ ਮਹੱਲਾ ਤਾਂ Nanak ਦੇ ਬਾਅਦ ਬਾਣੀ ਰਚੀ ਹੈ, ਦੂਜੇ ਮਹੱਲੇ ਦਾ ਸ਼ਲੋਕ ਇੱਥੇ ਕਿਵੇਂ ਆ ਗਿਆ? ਸਿਰਫ ਇਹੀ ਜਿਹੜੀ ਗੱਲ ਪਹਿਲਾਂ ਹੋ ਚੁੱਕੀ ਹੈ ਉਸੇ ਨੂੰ ਇਹ ਜ਼ਾਹਰ ਕਰਦਾ ਵੀ ਇਹ ਸ਼ਲੋਕ ਪੰਜਵੇਂ ਪਾਤਸ਼ਾਹ ਨੇ ਲਿਖੇ ਨੇ। ਪੰਜਵੇਂ ਪਾਤਸ਼ਾਹ ਨੇ ਕਿਹਾ ਵੀ ਦੂਜੇ ਮਹੱਲੇ ਦੇ ਸ਼ਲੋਕ ਨੇ ਵੀ ਉਹੀ ਗੱਲ ਕਹੀ ਹੈ ਜਿਹੜੀ ਪਹਿਲਾਂ ਕਹੀ ਹੋਈ ਸੀ। ਦੂਜੇ ਮਹੱਲੇ ਦੀ ਗੱਲ ਵੀ ਪਹਿਲੇ ਮਹੱਲੇ ਨਾਲ ਰਲਦੀ ਹੈ। Nanak ਨੂੰ ਗੁਰਦੇਵ ਨਹੀਂ ਮੰਨ ਰਹੇ ਹੋ, ਬਹੁਤ ਬੜਾ ਭੇਦ ਆ ਗੱਲ 'ਚ। ਉਹ ਵੀ ਇਹੀ ਕਹਿ ਰਹੇ ਨੇ।